ਸਫੈਦਾ ਗਲੇ ਦੇ ਵਿੱਚ ਸੋਜ ਆ ਜਾਣੀ, ਗੱਲਾਂ ਦੇ ਵਿੱਚ ਗੱਠਾਂ ਬਣ ਜਾਣੀਆਂ, ਪਾਇਰੀਆ ਹੋ ਜਾਣਾ ਜਾਂ ਸਾਡੀਆਂ ਭੈਣਾਂ ਨੂੰ ਬੱਚੇਦਾਨੀ 'ਚ ਜਿਹੜੀ ਸੋਜਸ ਆ ਜਾਂਦੀ ਹੈ ਉਹ, ਦੇਖੋ ਇਹਨਾਂ ਚੀਜ਼ਾਂ 'ਚ ਕੰਮ ਆਉਂਦਾ ਹੈ ਸਫੈਦਾ। ਜੇ ਸਮਝਿਆ ਜਾਵੇ ਤਾਂ ਇਹ ਸੋਨੇ ਤੋਂ ਘੱਟ ਨਹੀਂ ਹੈ, ਨਹੀਂ ਤਾਂ ਸਾਡੇ ਲਈ ਸਿਰਫ ਇੱਕ ਦਰਖਤ ਹੈ। ਇਸ ਨੂੰ ਜਿਹੜਾ ਵਰਤਣ ਦਾ ਤਰੀਕਾ ਹੈ ਉਹ ਸਾਨੂੰ ਪਤਾ ਹੋਣਾ ਚਾਹੀਦਾ ਹੈ ਤੇ ਸਾਡੇ ਸਰੀਰ ਦੇ ਲਈ ਇਹ ਕਿਸੇ ਵਰਦਾਨ ਤੋਂ ਘੱਟ ਨਹੀਂ। ਜਿਹੜੇ ਮੇਰੇ ਵੀਰਾਂ ਨੂੰ ਸਮੱਸਿਆ ਵੀ ਗਲੇ ਦੇ ਵਿੱਚ ਸੋਜਸ ਹੈ ਜਾਂ ਪਾਇਰੀਆ ਹੈ ਦੰਦਾਂ ਨੂੰ ਜਾਂ ਗੱਲਾਂ ਦੇ ਵਿੱਚ ਗੱਠਾਂ ਬਣੀਆਂ ਹੋਈਆਂ ਹਨ, ਉਹਨਾਂ ਨੇ ਜਿਹੜੀ ਇਸ ਦੀ ਵਰਤੋਂ ਕਰਨੀ ਹੈ, ਉਸ ਦੇ ਵਰਤਣ ਦਾ ਤਰੀਕਾ ਹੈ, ਤੁਸੀਂ ਢਾਈ ਸੌ ਗ੍ਰਾਮ ਪਾਣੀ ਲੈਣਾ ਹੈ ਜੀ। ਢਾਈ ਸੌ ਗ੍ਰਾਮ ਪਾਣੀ ਦੇ ਵਿੱਚ ਤੁਸੀਂ ਪੰਜਾਹ ਗ੍ਰਾਮ ਪੱਤੇ ਸਫੈਦੇ ਦੇ ਲੈਣੇ ਹਨ। ਇਹਨਾਂ ਪੱਤਿਆਂ ਨੂੰ ਧੋ ਕੇ ਕੁੱਟ ਕੇ ਤੁਸੀਂ ਢਾਈ ਸੌ ਗ੍ਰਾਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਣਾ ਹੈ ਔਰ ਇਸ ਦੇ ਵਿੱਚ ਤੁਸੀਂ ਦੋ ਤੋਂ ਤਿੰਨ ਚੁਟਕੀਆਂ ਸੇਂਧਾ ਨਮਕ ਦੀਆਂ ਪਾਣੀਆਂ ਹਨ। ਅੱਧੇ ਤੋਂ ਪੌਣਾ ਚਮਚ ਤੁਸੀਂ ਪਿਓਰ ਖਾਲਸ ਹਲਦੀ ਦਾ ਪਾਉਣਾ ਹੈ। ਜਦ ਇਹ ਪਾਣੀ ਚੰਗੀ ਤਰ੍ਹਾਂ ਉਬਲ ਉਬਲ ਕੇ ਉਬਲ ਉਬਲ ਕੇ ਕੱਢ ਜੇ ਤਾਂ ਤੁਸੀਂ ਇਸ ਨੂੰ ਪੁਣ ਲੈਣਾ ਹੈ। ਪੁਣ ਕੇ ਤੁਸੀਂ ਇਸ ਪਾਣੀ ਨੂੰ ਗਰਾਰੇ ਕਰਨੇ ਹਨ। ਗਰਾਰੇ ਕਰਨੇ ਹਨ ਤੁਸੀਂ ਤਿੰਨ ਦਿਨ, ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ, ਤਿੰਨ ਦਿਨ ਦੇ ਅੰਦਰ ਅੰਦਰ ਤੁਹਾਡੇ ਗਲੇ ਦੀ ਸੋਜਸ ਖਤਮ ਕਰ ਦੇਗਾ। ਅਗਰ ਤੁਹਾਡੇ ਪਾਇਰੀਆ ਹੈ ਦੰਦਾਂ ਨੂੰ, ਉਸ ਦੇ ਵਿੱਚ ਵੀ ਬਹੁਤ ਸੌ ਪਰਸੈਂਟ ਕੰਮ ਕਰੇਗਾ। ਤੁਹਾਡੀਆਂ ਗੱਲਾਂ ਦੇ ਵਿੱਚ ਗੱਠਾਂ ਵੀ ਖਤਮ ਹੋਣਗੀਆਂ। ਅਗਰ ਫਿਰ ਵੀ ਤੁਹਾਨੂੰ ਲੱਗਦੀ ਹੈ ਕਿ ਪਹਿਲ ਥੋੜ੍ਹੀ ਜਿਹੀ ਕਸਰ ਰਹਿ ਗਈ ਹੈ ਤਾਂ ਤੁਸੀਂ ਇਸ ਨੂੰ ਇੱਕ ਦੋ ਦਿਨ ਫਾਲਤੂ ਵਰਤ ਸਕਦੇ ਹੋ। ਇਸ ਦਾ ਜਿਹੜਾ ਪਾਣੀ ਹੈ ਉਹ ਤੁਸੀਂ ਗਲੇ ਤੋਂ ਥੱਲੇ ਨਹੀਂ ਲੈ ਕੇ ਜਾਣਾ ਹੈ। ਤੇ ਹੁਣ ਜਿਹੜੇ ਮੇਰੇ ਭੈਣ ਨੂੰ, ਜਿਹੜੀਆਂ ਮੇਰੀਆਂ ਭੈਣਾਂ ਨੂੰ ਸਮੱਸਿਆ ਹੈ ਬੱਚੇਦਾਨੀ 'ਚ ਸੋਜਸ ਦੀ, ਦੇਖੋ ਤੁਸੀਂ ਕੀ ਕਰਨਾ ਹੈ, ਤੁਸੀਂ ਇਸ ਦੇ ਪੱਤੇ ਲੈਣੇ ਹਨ। ਪੱਤੇ ਉਸ ਹਿਸਾਬ ਨਾਲ ਲੈਣੇ ਹਨ ਕਿ ਤੁਹਾਡੇ ਜਿਹੜੇ ਬੱਚੇਦਾਨੀ ਦੇ ਵਿੱਚ ਸੋਜਸ ਆਈ ਹੈ ਆਪਣੇ ਪੇਟ ਦੇ ਹਿਸਾਬ ਦੇ ਨਾਲ, ਜਿੰਨੇ ਤੁਹਾਡੇ ਪੇਟ ਦੇ ਉੱਪਰ ਪੂਰੇ ਆ ਜਾਣ, ਤਾਂ ਉਸ ਹਿਸਾਬ ਨਾਲ ਪੱਤੇ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਉਬਾਲ ਕੇ ਤੁਸੀਂ ਇਹਨਾਂ ਨੂੰ ਉਤਾਰ ਕੇ ਥੱਲੇ ਤੁਸੀਂ ਓਨੇ ਕੁ ਇਹ ਗਰਮ ਹੋਣੇ ਚਾਹੀਦੇ ਹਨ ਪੱਤੇ, ਜਿੰਨਾ ਕੁ ਤੁਹਾਡਾ ਪੇਟ ਇਹਨਾਂ ਪੱਤਿਆਂ ਦੀ ਗਰਮੀ ਨੂੰ ਸਹਿਣ ਕਰ ਲੇ, ਓਨੇ ਕੁ ਗਰਮ ਹੋਣੇ ਚਾਹੀਦੇ ਹਨ। ਸ਼ਾਮ ਦੇ ਟਾਈਮ ਇਹ ਤੁਸੀਂ ਸੌਣ ਲੱਗਿਆ ਆਪਣੇ ਪੇਟ ਦੇ ਉੱਪਰ ਬੰਨ੍ਹ ਲੈਣੇ ਹਨ ਕਾਟਨ ਦੇ ਕੱਪੜੇ ਦੇ ਨਾਲ। ਸਾਰੀ ਰਾਤ ਇਹਨੂੰ ਬੰਨ੍ਹਿਆ ਰਹਿਣ ਦਿਓ। ਸਵੇਰੇ ਉੱਠ ਕੇ ਖੋਲ੍ਹ ਕੇ ਆਪਣਾ ਡੇਲੀ ਰੂਟੀਨ 'ਚ ਜਿਹੜਾ ਕੰਮ ਕਰਦੇ ਹੋ ਉਹ ਕਰੋ। ਤੁਸੀਂ ਇਸ ਨੂੰ ਇੱਕ ਹਫ਼ਤਾ ਕਰੋਗੇ ਤਾਂ ਤੁਹਾਡੇ ਬੱਚੇਦਾਨੀ ਦੀ ਜਿਹੜੀ ਸੋਜਸ ਹੈ ਉਹ ਇਸ ਬਿਲਕੁਲ ਖਤਮ ਹੋ ਜਾਏਗੀ। ਇਸ ਨਾਲ ਮੈਂ ਪਹਿਲਾਂ ਵੀ ਗੱਲ ਕਰੀ ਹੈ, ਜੇ ਸਾਨੂੰ ਪੇੜ ਪੌਦਿਆਂ ਦਾ ਪਤਾ ਲੱਗ ਜੇ, ਇਹਨਾਂ ਦੇ ਗੁਣਾਂ ਦਾ, ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰ ਸਕਦੇ ਹਾਂ। ਮੈਨੂੰ ਬਹੁਤ ਵੀਰਾਂ ਭੈਣਾਂ ਦੇ ਕਮੈਂਟ ਆਉਂਦੇ ਹਨ ਕਿ ਬਿਮਾਰੀ ਤੇ ਜਿਹੜਾ ਇਲਾਜ ਦੱਸਿਆ ਜਾਂਦਾ ਉਸ ਦੇ ਪ੍ਰਤੀ ਕਮੈਂਟ ਕਰਦੇ ਹਨ। ਕਈਆਂ ਦਾ ਜਵਾਬ ਦਿੱਤਾ ਜਾਂਦਾ ਹੈ, ਕਈਆਂ ਦਾ ਨਹੀਂ ਦਿੱਤਾ ਜਾਂਦਾ ਹੈ। ਤੁਸੀਂ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਹੁੰਦਾ ਹੈ ਕਿ ਤੁਹਾਨੂੰ ਪੂਰੀ ਗੱਲ ਸਮਝ ਆ ਜੇ। ਇਸ ਤਰੀਕੇ ਨਾਲ ਆਪਣੇ ਆਪ ਨੂੰ ਚਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਅਗਰ ਤੁਹਾਨੂੰ ਕੋਈ ਸਮੱਸਿਆ ਹੈ, ਜੇ ਕਿਸੇ ਦੀ ਗੱਲ ਦਾ ਜਵਾਬ ਨਹੀਂ ਦਿੱਤਾ ਜਾਂਦਾ ਕਮੈਂਟ ਦੇ ਵਿੱਚ, ਤਾਂ ਉਸ ਲਈ ਮਾਫੀ ਚਾਹਾਂਗੇ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।